ਹੁਣ ਮੁਸਕਾਨ ਮੈਡੀਕਲ ਦੇ ਤੀਜੇ ਵਰ੍ਹੇ 'ਚ ਹੋ ਗਈ। ਭਾਵੇਂ ਨਿੱਠ ਕੇ ਪੜ੍ਹਾਈ ਨਹੀਂ ਸੀ ਕਰਦੀ, ਕਿਉਂਕਿ ਉਸ ਦੀਆਂ ਹੋਰ ਬੜੀਆਂ ਗੱਲਾਂ 'ਚ ਦਿਲਚਸਪੀ ਸੀ। ਨਾਵਲ ਪੜ੍ਹਨੇ ਚੰਗੇ ਲੱਗਦੇ ਸੀ, ਖ਼ਾਸ ਕਰਕੇ ਅੰਗਰੇਜ਼ੀ ਦੇ। ਉਹਨਾਂ ਵਿੱਚੋਂ ਵੀ ਵਧੇਰੇ ਕਰਕੇ ਔਰਤਾਂ ਦੇ ਲਿਖੇ ਹੋਏ। ਉਹ ਆਖਦੀ ਸੀ ਕਿ ਇਹ ਸੋਚ-ਸੋਚ ਕੇ ਨਹੀਂ ਲਿਖਦੀਆਂ, ਏਸੇ ਲਈ ਇਹਨਾਂ ਵਿੱਚ ਸੱਚ ਵਧੇਰੇ ਹੁੰਦਾ ਏ। ਉਸ ਨੂੰ ਮਿਊਜ਼ਿਕ ਬੜਾ ਚੰਗਾ ਲੱਗਦਾ ਸੀ, ਉਹ ਵੀ ਸੈਮੀ ਕਲਾਸੀਕਲ ਜਾਂ ਵੱਡੇ ਗਾਇਕਾਂ ਦਾ। ਕੁਝ ਸ਼ਬਦ ਗੁਰਬਾਣੀ ਦੇ ਫੇਵਰੇਟ ਸਨ, ਜਿਨ੍ਹਾਂ ਨੂੰ ਉਸਨੇ ਆਪਣੇ ਮੋਬਾਈਲ 'ਚ ਪਾ ਰੱਖਿਆ ਸੀ। ਕਈ ਵਾਰ ਉਹ ਪੇਂਟਿੰਗ ਕਰਨ ਬੈਠ ਜਾਂਦੀ। ਜਿਸੇ ਪਾਸੇ ਲੱਗਦੀ ਕਈ-ਕਈ ਦਿਨ ਲੱਗੀ ਰਹਿੰਦੀ। ਕਲਾਸਾਂ ਲਾਉਣ ਦਾ ਉਸਨੂੰ ਫ਼ਿਕਰ ਨਾ ਰਹਿੰਦਾ। ਉਹ ਆਖਦੀ ਸੀ ਕਿ ਜਿਹੜੀਆਂ ਕਿਤਾਬਾਂ 'ਚੋਂ ਟੀਚਰ ਆਪ ਪੜ੍ਹ ਕੇ ਪੜ੍ਹਾਉਂਦੇ ਨੇ, ਆਪ ਪੜ੍ਹ ਲਵਾਂਗੇ। ਉਸਨੂੰ ਸਾਰੀਆਂ ਆਰਟ ਫਿਲਮਾਂ ਦਾ ਪਤਾ ਸੀ। ਇੰਨਾ ਟਾਈਮ ਇੱਧਰ ਲਾਉਣ ਦੇ ਬਾਵਜੂਦ ਉਹ ਚੰਗੇ ਨੰਬਰ ਲੈ ਕੇ ਪਾਸ ਹੋ ਜਾਂਦੀ ਸੀ। ਮੁੰਡੇ ਆਖਦੇ ਸੀ ਕਿ ਸੋਹਣੀਆਂ ਕੁੜੀਆਂ ਦੇ ਐਗਜ਼ਾਮੀਨਰ ਪ੍ਰੈਕਟੀਕਲ ਵਿੱਚ ਆਪ ਹੀ ਵੱਧ ਨੰਬਰ ਲਾ ਦਿੰਦੇ ਨੇ। ਉਹ ਆਖਦੇ ਸੀ ਕਿ ਇਹ ਗੱਲ ਗਲਤ ਹੈ, ਕੁੜੀਆਂ ਮੁੰਡਿਆਂ ਨਾਲੋਂ ਜ਼ਿਆਦਾ ਪੜ੍ਹਾਈ ਕਰ ਰਹੀਆਂ ਨੇ। ਪਰ ਕੇਵਲ ਹੱਸ ਕੇ ਆਖਦਾ, ਕੁੜੀਆਂ ਨੂੰ ਪੜ੍ਹਨ ਤੋਂ ਇਲਾਵਾ ਕੋਈ ਕੰਮ ਨਹੀਂ, ਇਹਨਾਂ ਨੇ ਫੇਰ ਆਦਮੀਆਂ ਦੇ ਸਿਰ 'ਤੇ ਬੈਠ ਕੇ ਜਨਮਾਂ-ਜਮਾਂਦਰਾਂ ਦੇ ਬਦਲੇ ਹੀ ਲੈਣੇ ਨੇ। ਤੂੰ ਨਾ ਬਿਠਾਈਂ ਸਿਰ 'ਤੇ ਕਿਸੇ ਨੂੰ, ਵੱਧ ਪੜ੍ਹ ਲਿਆ ਕਰ, ਮੀਤਾ ਨੇ ਕੇਵਲ ਨੂੰ ਜਵਾਬ ਦਿੱਤਾ। ਅਸੀਂ ਨਹੀਂ ਕਿਸੇ ਨੂੰ ਸਿਰ 'ਤੇ ਬਿਠਾਉਂਦੇ, ਕੇਵਲ ਨੇ ਆਖਿਆ। ਇਹ ਤਾਂ ਅਗਲੀ ਦੇ ਪੈਰਾਂ 'ਚ ਹੀ ਬੈਠ ਜਾਇਆ ਕਰੂ, ਕੰਵਲ ਨੇ ਕਿਹਾ। ਇਸ ਤਰ੍ਹਾਂ ਦੀ ਨੋਕ-ਝੋਕ ਹੁੰਦੀ ਰਹਿੰਦੀ, ਹਾਸਾ-ਮਜ਼ਾਕ ਚੱਲਦਾ ਰਹਿੰਦਾ। ਦਿਨ ਲੰਘਦੇ ਜਾਂਦੇ। ਇੱਕ ਦਿਨ ਮੁਸਕਾਨ ਨੇ ਆਖਿਆ, ਅਗਲੇ ਹਫ਼ਤੇ ਮੈਂ ਕਾਲਜ ਨਹੀਂ ਆਉਣਾ। ਕਿਉਂ? ਮੀਤਾ ਨੇ ਪੁੱਛਿਆ। ਅਗਲੇ ਹਫ਼ਤੇ ਅਮਰੀਕਾ ਤੋਂ ਮੇਰੇ ਅੰਕਲ ਫੈਮਿਲੀ ਨਾਲ ਆ ਰਹੇ ਹਨ, ਉਹਨਾਂ ਦੇ ਨਾਲ ਘੁੰਮਾਂਗੇ ਫਿਰਾਂਗੇ, ਮੁਸਕਾਨ ਨੇ ਆਖਿਆ। ਅੰਕਲ ਨਾਲ ਤੇਰੇ ਪਾਪਾ ਚਲੇ ਜਾਣਗੇ, ਤੂੰ ਕੀ ਕਰੇਂਗੀ? ਕੇਵਲ ਨੇ ਆਖਿਆ। ਅੰਕਲ ਇਕੱਲੇ ਨਹੀਂ, ਆਂਟੀ ਦੇ ਨਾਲ ਉਹਨਾਂ ਦੇ ਦੋ ਬੱਚੇ ਵੀ ਆ ਰਹੇ ਨੇ। ਕਿੱਡੇ-ਕਿੱਡੇ ਬੱਚੇ ਨੇ ਉਹਨਾਂ ਦੇ? ਕੇਵਲ ਨੇ ਪੁੱਛਿਆ। ਕੁਸੁਮ ਮੇਰੇ ਜਿੱਡੀ ਹੈ ਤੇ ਹੈਰੀ ਮੇਰੇ ਨਾਲੋਂ 2 ਵਰ੍ਹੇ ਵੱਡਾ। ਕੀ ਕਰਦੇ ਨੇ ਅਮਰੀਕਾ ਵਿੱਚ ਤੇਰੇ ਅੰਕਲ? ਉਹਨਾਂ ਦਾ ਉੱਥੇ ਬਿਜ਼ਨਸ ਹੈ, ਕਈ ਵੱਡੇ ਸਟੋਰ ਹਨ। ਬੱਚੇ ਕੀ ਕਰਦੇ ਨੇ? ਕੁਸੁਮ ਪੜ੍ਹਦੀ ਏ DAV ਵਿੱਚ ਤੇ ਹੈਰੀ ਨੇ ਏਸੇ ਸਾਲ MBA ਕੀਤੀ ਹੈ। ਅੱਗੋਂ ਕੇਵਲ ਨੂੰ ਸਮਝ ਨਹੀਂ ਸੀ ਲੱਗ ਰਹੀ ਕਿ ਉਹ ਹੋਰ ਕੀ ਗੱਲ ਕਰੇ। ਅਗਲੇ ਹਫ਼ਤੇ ਮੰਗਲਵਾਰ ਵਾਲੇ ਦਿਨ ਕੇਵਲ ਮੁਸਕਾਨ ਹੋਰਾਂ ਦੀ ਕੋਠੀ ਤੋਂ ਕੁਝ ਦੂਰੀ 'ਤੇ ਆਪਣੀ ਕਾਰ ਰੋਕ ਕੇ ਖੜੋ ਗਿਆ। ਉਸਨੇ ਡਰਾਈਵਰ ਨੂੰ ਆਖਿਆ, ਤੂੰ ਪਿਛਲਾ ਪਹੀਆ ਬਦਲ ਦੇ। ਡਰਾਈਵਰ ਨੇ ਆਖਿਆ, ਪਹੀਏ ਨੂੰ ਕੁਝ ਨਹੀਂ ਹੋਇਆ। ਮੈਂ ਤੈਨੂੰ ਇਹ ਨਹੀਂ ਪੁੱਛਿਆ ਕਿ ਇਹ ਠੀਕ ਹੈ ਜਾਂ ਨਹੀਂ, ਤੂੰ ਬੱਸ ਪਹੀਆ ਬਦਲ ਦੇ, ਕੇਵਲ ਨੇ ਆਖਿਆ। ਡਰਾਈਵਰ ਜੈਕ ਲਾ ਕੇ ਪਹੀਆ ਬਦਲਣ ਲੱਗ ਪਿਆ। ਕੇਵਲ ਕਾਰ ਦੇ ਪਰਲੇ ਪਾਸੇ ਖੜ੍ਹਾ ਹੋ ਗਿਆ। ਉਸਦਾ ਧਿਆਨ ਮੁਸਕਾਨ ਦੀ ਕੋਠੀ ਵੱਲ ਸੀ। ਉਸ ਨੂੰ ਬਹੁਤਾ ਉਡੀਕਣਾ ਨਹੀਂ ਪਿਆ। ਦੋਵੇਂ ਫੈਮਲੀਆਂ ਦੋ ਵੱਡੀਆਂ ਕਾਰਾਂ ਵਿੱਚ ਬੈਠ ਕੇ ਕਿਧਰੇ ਜਾ ਰਹੀਆਂ ਸਨ। ਉਹਨਾਂ ਨੇ ਪਰਲੀ ਸੜਕ ਤੋਂ ਲੰਘਣਾ ਸੀ। ਫੇਰ ਵੀ ਕੇਵਲ ਨੇ ਦੇਖ ਲਿਆ ਕਿ ਹੈਰੀ ਉੱਚਾ ਲੰਬਾ ਨਰੋਆ ਅੰਗਰੇਜ਼ਾਂ ਵਰਗਾ ਸੋਹਣਾ ਲੜਕਾ ਸੀ।
ਪਿਛਲੀ ਕਾਰ ਵਿੱਚ ਬੈਠੀ ਮੁਸਕਾਨ ਨੇ ਵੀ ਉਹੀ ਪਿੰਕ ਸੂਟ ਪਾਇਆ ਹੋਇਆ ਸੀ, ਜਿਸ ਵਿੱਚ ਉਹ ਬਹੁਤ ਸੋਹਣੀ ਲੱਗਦੀ ਸੀ। ਕੇਵਲ ਨੂੰ ਇੱਕ ਜਿਵੇਂ ਝਟਕਾ ਜਿਹਾ ਲੱਗਾ। ਪਹੀਆ ਬਦਲਵਾ ਕੇ ਜੈਕ ਤੇ ਹੋਰ ਸਾਮਾਨ ਲਾਏ ਹੋਏ ਪਹੀਏ ਸਮੇਤ ਗੱਡੀ ਵਿੱਚ ਰਖਵਾ ਕੇ ਕੇਵਲ ਡਰਾਈਵਰ ਨੂੰ ਸਬਜ਼ੀ ਮੰਡੀ ਕੋਲ ਉਤਾਰ ਗਿਆ। 500 ਦਾ ਨੋਟ ਦੇ ਕੇ ਆਖਿਆ, "ਤੂੰ ਕੁਝ ਫਰੂਟ ਲੈ ਤੇ ਸਬਜ਼ੀਆਂ ਲੈ ਕੇ ਘਰ ਚਲਾ ਜਾਈਂ। ਮੰਮੀ ਅੱਜ ਘਰ ਹੀ ਨੇ, ਸ਼ਾਇਦ ਉਹਨਾਂ ਨੇ ਹੋਰ ਕਿਤੇ ਜਾਣਾ ਹੋਵੇ।" ਫਿਰ ਉਹ ਸੋਚ-ਸੋਚ ਕੇ ਝੀਲ ਦੇ ਕੰਢੇ ਕਾਰ ਖੜ੍ਹੀ ਕਰਕੇ ਆਪ ਭੀੜ ਵਿੱਚ ਰਲ ਗਿਆ। ਉਸ ਦਾ ਖ਼ਿਆਲ ਸੀ, ਅਮਰੀਕਾ ਤੋਂ ਆਏ ਮਹਿਮਾਨ ਇੱਕ ਵਾਰੀ ਝੀਲ 'ਤੇ ਤਾਂ ਆਉਣਗੇ ਹੀ। ਉਹ ਉਡੀਕਦਾ-ਉਡੀਕਦਾ ਥੱਕ ਗਿਆ, ਪਰ ਉੱਥੇ ਕੋਈ ਨਹੀਂ ਸੀ ਆਇਆ। ਪਤਾ ਨਹੀਂ ਕਿਧਰੇ ਉਹ ਸ਼ਾਪਿੰਗ ਲਈ ਗਏ ਸੀ ਜਾਂ ਕਿਸੇ ਨੂੰ ਮਿਲਣ ਜਾਂ ਕਿਸੇ ਫਾਈਵ ਸਟਾਰ ਹੋਟਲ ਵਿੱਚ ਖਾਣਾ ਖਾਣ ਚਲੇ ਗਏ ਹੋਣ। ਆਥਣੇ ਜਿਹੇ ਉਹ ਝੀਲ ਦੇ ਪਰਲੇ ਪਾਸੇ ਪਏ ਪੱਥਰਾਂ ਤੋਂ ਉੱਠ ਕੇ ਜਾਣ ਹੀ ਲੱਗਿਆ ਸੀ ਕਿ ਉਸ ਦੀ ਨਜ਼ਰ ਮੁਸਕਾਨ ਦੇ ਟੱਬਰ 'ਤੇ ਪੈ ਗਈ। ਮੁਸਕਾਨ ਤੇ ਹੈਰੀ ਨਾਲ-ਨਾਲ ਤੁਰ ਰਹੇ ਸੀ। ਉਹ ਖੁਸ਼ ਜਾਪਦੀ ਸੀ ਤੇ ਹੈਰੀ ਮੁੜ-ਮੁੜ ਉਸ ਦੇ ਮੋਢੇ 'ਤੇ ਹੱਥ ਰੱਖ ਲੈਂਦਾ ਸੀ। ਪੱਛਮ ਵਿੱਚ ਰਹਿੰਦੇ ਮਾਂ-ਬਾਪ ਤੇ ਇੱਧਰ ਦੀ ਹਾਈ ਕਲਾਸ ਫੈਮਿਲੀ ਨੂੰ ਇਹ ਅਜੀਬ ਗੱਲ ਨਹੀਂ ਸੀ ਲੱਗ ਰਹੀ। ਉੱਥੇ ਖੜੋ ਕੇ ਉਹਨਾਂ ਨੇ ਕਿੰਨੀਆਂ ਹੀ ਫੋਟੋਆਂ ਖਿੱਚੀਆਂ। ਮੁਸਕਾਨ ਕਿੰਨੇ ਸਾਰੇ ਗੈਸ ਵਾਲੇ ਗੁਬਾਰੇ ਖਰੀਦ ਲਿਆਈ। ਸਾਰਿਆਂ ਦੇ ਹੱਥ ਵਿੱਚ ਇੱਕ-ਇੱਕ ਦਾ ਧਾਗਾ ਫੜਾ ਦਿੱਤਾ। ਉਹ ਗੁਬਾਰਿਆਂ ਦੀ ਇੱਕ ਦੂਜੇ ਨਾਲ ਲੜਾਈ ਕਰਵਾ ਰਹੇ ਸਨ, ਪਰ ਹੈਰੀ ਦੀ ਮਾਂ ਨੂੰ ਲੱਗਿਆ ਕਿ ਲੜਦੇ ਤਾਂ ਹੈ ਹੀ ਨਹੀਂ, ਇਹ ਤਾਂ ਲੱਗਦਾ ਇੱਕ ਦੂਜੇ ਦੇ ਗਲੇ ਮਿਲ ਰਹੇ ਹੋਣ। ਕੁਝ ਚਿਰ ਨੱਚ-ਟੱਪ ਕੇ ਗੁਬਾਰਿਆਂ ਦੇ ਧਾਗੇ ਛੱਡ ਦਿੱਤੇ। ਉਹ ਦੂਰ-ਦੂਰ ਅਸਮਾਨ ਵਿੱਚ ਉੱਡਣ ਲੱਗੇ। "ਚਾਕਲੇਟ, ਆਈਸਕਰੀਮ ਲਿਆਵਾਂ?" ਮੁਸਕਾਨ ਨੇ ਵੇਰਕਾ ਦੀ ਰੇਹੜੀ ਵੱਲ ਹੱਥ ਕਰਕੇ ਪੁੱਛਿਆ। "No, no, they are not hygienic," Harry ਬੋਲਿਆ। "ਇੱਥੋਂ ਬਾਹਰੋਂ ਕੁਝ ਨਹੀਂ ਖਾਣਾ ਚਾਹੀਦਾ। ਜਿੰਨੇ ਲੋਕ ਬਾਹਰੋਂ ਆਉਂਦੇ ਨੇ, ਸਾਰੇ ਹੀ ਆ ਕੇ ਇੱਥੇ ਬਿਮਾਰ ਹੋ ਜਾਂਦੇ ਨੇ," ਹੈਰੀ ਫਿਰ ਬੋਲਿਆ। ਫਿਰ ਮੁਸਕਾਨ, ਹੈਰੀ ਤੇ ਉਸ ਦੀ ਭੈਣ ਤਿੰਨਾਂ ਨੇ ਮੋਟਰ ਬੋਟ ਵਿੱਚ ਬੈਠ ਕੇ ਸੈਰ ਕੀਤੀ। ਕਦੋਂ ਕਿਸ਼ਤੀ ਪਰਲੇ ਪਾਸੇ ਪਹੁੰਚਣ ਵਾਲੀ ਸੀ ਤਾਂ ਕੇਵਲ ਇੱਕ ਰੁੱਖ ਦੇ ਓਹਲੇ ਹੋ ਗਿਆ, ਪਰ ਫਿਰ ਵੀ ਉਸਨੇ ਦੇਖ ਲਿਆ ਕਿ ਮੁਸਕਾਨ ਕਿੱਡੀ ਖੁਸ਼ ਸੀ। ਉਸ ਘੜੀ ਉਸ ਦਾ ਮਨ ਕੀਤਾ ਕਿ ਕਿਸ਼ਤੀ ਝੀਲ ਦੇ ਪਾਣੀ ਵਿੱਚ ਹੀ ਕਿਧਰੇ ਗੁੰਮ ਹੋ ਜਾਵੇ ਤੇ ਤੁਰੰਤ ਝੀਲ ਵਿੱਚ ਛਾਲ ਮਾਰ ਕੇ ਉਹ ਮੁਸਕਾਨ ਨੂੰ ਕੱਢ ਲਿਆਵੇ, ਪਰ ਉਹਦੇ ਸਾਹਮਣੇ ਕਿਸ਼ਤੀ ਤਾਂ ਸਾਬਤ-ਸਬੂਤ ਮੁੜੀ ਜਾ ਰਹੀ ਸੀ। ਉਸ ਰਾਤ ਕੇਵਲ ਨੂੰ ਨੀਂਦ ਨਹੀਂ ਸੀ ਆ ਰਹੀ। ਉਸਨੇ ਨੀਂਦ ਦੀਆਂ ਗੋਲੀਆਂ ਖਾਧੀਆਂ ਤੇ ਪਾਣੀ ਪੀ ਕੇ ਸੌਂ ਗਿਆ। ਅਗਲੇ ਦਿਨ ਬੜਾ ਲੇਟ ਉੱਠਿਆ। "ਤਬੀਅਤ ਤਾਂ ਠੀਕ ਹੈ?" ਉਸ ਨੂੰ ਹੇਠਾਂ ਬ੍ਰੇਕਫਾਸਟ ਲਈ ਨਾ ਆਇਆ ਦੇਖ ਕੇ ਮਾਂ ਨੇ ਉੱਪਰ ਉਸ ਦੇ ਕਮਰੇ ਵਿੱਚ ਜਾ ਕੇ ਪੁੱਛਿਆ। "ਰਾਤ ਦੇਰ ਤੱਕ ਫਿਰਦਾ ਰਿਹਾ, ਇਸ ਲਈ।" ਉਸ ਨੇ ਮਾਂ ਨੂੰ ਝੂਠੀ-ਮੂਠੀ ਤਸੱਲੀ ਕਰਵਾਈ। "ਅੱਜ ਕਾਲਜ ਨਹੀਂ ਜਾਣਾ?" ਮਾਂ ਨੇ ਪੁੱਛਿਆ। "ਨਹੀਂ," ਕੇਵਲ ਨੇ ਆਖਿਆ। "ਫਿਰ ਤਾਂ ਅੱਜ ਭੈਣ ਕੋਲ ਹੀ ਜਾ ਆ। ਉਸ ਦੇ ਘਰ ਦੇ ਕਹਿੰਦੇ ਹੋਣਗੇ, ਇਸ ਦੇ ਮਾਪਿਆਂ ਨੂੰ ਪਰਵਾਹ ਹੀ ਨਹੀਂ।" ਮਾਂ ਨੇ ਪੁੱਛਿਆ। "ਸੋਨੀ ਨੂੰ ਕਿਹੜਾ ਪਰਵਾਹ ਏ?" ਕੇਵਲ ਬੋਲਿਆ। "ਉਹ ਵਿਚਾਰੀ ਕੀ ਕਰੇ? ਘਰ ਸੰਭਾਲਣਾ, ਬੱਚਿਆਂ ਨੂੰ ਦੇਖਣਾ, ਫਿਰ ਪੁੱਠੀ ਮੱਤ ਵਾਲੀ ਸੱਸ ਦੀ ਹਰ ਗੱਲ ਪੁਗਾਣੀ," ਮਾਂ ਨੇ ਕਿਹਾ। "ਮੈਂ ਤਾਂ ਆਖਦੀ ਹਾਂ ਕਿ ਧੰਨ ਹੈ ਕੁੜੀ," ਮਾਂ ਨੇ ਫਿਰ ਰੁਕ ਕੇ ਕਿਹਾ।
ਕੁੜੀਆਂ ਲਈ ਆਪਣੇ ਪਰਿਵਾਰ ਨਾਲ ਕਮਿਟਮੈਂਟ ਹੁੰਦੀ ਹੈ, ਬਾਕੀ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਹੁੰਦੀ। ਫ਼ੋਨ ਕਰਦੇ ਹੋ ਤਾਂ ਤੁਸੀਂ ਹੀ ਕਰਦੇ ਹੋ," ਕੇਵਲ ਬੋਲਿਆ। "ਬੇਚਾਰੀ 'ਤੇ ਜ਼ਿੰਮੇਵਾਰੀਆਂ ਹੀ ਇੰਨੀਆਂ ਪੈ ਗਈਆਂ ਹਨ, ਉੱਤੋਂ ਆਦਮੀ ਨੇ ਸਾਰਾ ਦਿਨ ਘਰ ਨਾ ਵੜਨਾ ਹੋਇਆ, ਦੋਸਤਾਂ ਦੀਆਂ ਮਹਿਫ਼ਲਾਂ 'ਚ ਖੁਸ਼ ਰਹਿੰਦਾ ਏ।" ਮਾਂ ਫੇਰ ਬੋਲੀ। "ਆਪਾਂ ਨੂੰ ਕੀ, ਅਗਲਾ ਆਪਣੀ ਜ਼ਿੰਦਗੀ ਜਿਵੇਂ ਮਰਜ਼ੀ ਗੁਜ਼ਾਰੇ," ਕੇਵਲ ਨੇ ਖਿਝ ਕੇ ਆਖਿਆ। ਮਾਂ ਉਸਦਾ ਖਾਲੀ ਕੱਪ ਚੁੱਕ ਕੇ ਹੇਠਾਂ ਲੈ ਆਈ। "ਅੱਜ ਉਹ ਕਾਲਜ ਨਹੀਂ ਗਿਆ?" ਅਗਲੇ ਦਿਨ ਉਹ ਕਾਲਜ ਤਾਂ ਗਿਆ ਪਰ ਕਲਾਸ ਕੋਈ ਵੀ ਨਹੀਂ ਲਾਈ, ਫਿਰ ਤੁਰ ਕੇ ਮੁੜ ਆਇਆ। ਤੀਸਰੇ ਦਿਨ ਕਲਾਸ ਲੱਗਣ ਤੋਂ ਪਹਿਲਾਂ ਕੇਵਲ ਨੇ ਪੁੱਛਿਆ, "ਤੁਸੀਂ ਦੋਵੇਂ ਕਿੱਥੇ ਗਾਇਬ ਹੋ ਗਏ ਸੀ?" ਉਸਦਾ ਮਤਲਬ ਸੀ ਮੁਸਕਾਨ ਤੇ ਕੇਵਲ। "ਮੈਂ ਤਾਂ ਇੱਥੇ ਸੀ, ਮੁਸਕਾਨ ਦੇ ਘਰ ਅਮਰੀਕਨ ਮਹਿਮਾਨ ਆਏ ਹੋਏ ਸਨ," ਕੇਵਲ ਨੇ ਕਿਹਾ। "ਆਮ ਕਿ ਖ਼ਾਸ ਮਹਿਮਾਨ?" ਕੰਵਲ ਨੇ ਪੁੱਛਿਆ। "ਮੈਨੂੰ ਕੀ ਪਤਾ, ਤੂੰ ਪੁੱਛ ਲਈਂ," ਕੇਵਲ ਖਿਝ ਗਿਆ। "ਬਾਕੀ ਸਾਰੀਆਂ ਚੀਜ਼ਾਂ ਬਾਰੇ ਤੈਨੂੰ ਪਤਾ ਹੁੰਦਾ, ਇਹ ਗੱਲ ਮੈਂ ਕਿਉਂ ਪੁੱਛਾਂ?" ਕੰਵਲ ਹੱਸ ਕੇ ਬੋਲਿਆ। "ਕੁੜੀਆਂ ਦਾ ਦਿਮਾਗ਼ ਚਿੜੀ ਜਿੰਨਾ ਹੁੰਦਾ, ਤਾਂ ਹੀ ਤਾਂ ਉਹਨਾਂ ਨੂੰ ਕੁੜੀਆਂ ਚਿੜੀਆਂ ਆਖਦੇ ਨੇ," ਕੇਵਲ ਨੇ ਖਿਝ ਕੇ ਆਖਿਆ। "ਮੁਸਕਾਨ ਸਾਹਮਣੇ ਆਖੇਂਗਾ ਇਹ ਗੱਲ?" ਕੰਵਲ ਨੇ ਪੁੱਛਿਆ। "ਮੈਂ ਕੀ ਉਸ ਤੋਂ ਡਰਦਾਂ?" ਕੇਵਲ ਬੋਲਿਆ। "ਉਸਦੇ 2 ਦਿਨ ਤੋਂ ਕਾਲਜ ਨਾ ਆਉਣ 'ਤੇ ਤਾਂ ਤੇਰੇ ਪੇਚ ਢਿੱਲੇ ਹੋਏ ਪਏ ਨੇ, ਤੂੰ ਆਖਦਾਂ ਕਿ ਕੀ ਮੈਂ ਉਸ ਤੋਂ ਡਰਦਾ ਹਾਂ? ਮੇਰੇ ਪੇਚ ਕਿਉਂ ਢਿੱਲੇ ਹੋਏ ਨੇ? ਉਸ ਵਰਗੀਆਂ ਇੱਥੇ 20 ਤੁਰੀਆਂ ਫਿਰਦੀਆਂ ਨੇ," ਕੇਵਲ ਬੋਲਿਆ। "ਜੇ 20 ਤੁਰੀਆਂ ਫਿਰਦੀਆਂ ਨੇ, ਉਸੀ ਦੇ ਅੱਗੇ ਪਿੱਛੇ ਕਿਉਂ ਪੈਲਾਂ ਪਾਉਂਦਾ ਰਹਿੰਦਾ ਏਂ? ਤੇਰਾ ਖ਼ਿਆਲ ਹੈ ਕਿ ਸਾਨੂੰ ਕੁਝ ਦਿਸਦਾ ਨਹੀਂ? ਤੁਹਾਡੇ ਵਰਗਿਆਂ ਨੂੰ ਦੂਜਿਆਂ 'ਤੇ ਨਜ਼ਰ ਰੱਖਣ ਤੋਂ ਇਲਾਵਾ ਕੋਈ ਵੀ ਕੰਮ ਨਹੀਂ।" ਇੰਨੇ ਨੂੰ ਉੱਪਰੋਂ ਮੀਤਾ ਆ ਗਈ। ਉਹ ਬੋਲੀ, "ਪੀਰੀਅਡ ਨਹੀਂ ਲਾਉਣਾ? ਇੱਥੇ ਖੜ੍ਹੇ ਕੀ ਕਰਦੇ ਹੋ?" ਉਹ ਦੋਵੇਂ ਜਣੇ ਚੁੱਪਚਾਪ ਮੀਤਾ ਨਾਲ ਜਾ ਕੇ ਕਲਾਸ 'ਚ ਬੈਠ ਗਏ। ਘਰ ਵਿੱਚ ਸਾਰਿਆਂ ਦੇ ਬੈਠਿਆਂ ਹੈਰੀ ਦੀ ਮਾਂ ਨੇ ਆਖਿਆ, "ਕਾਹਦੇ ਲਈ ਬੇਟੀ ਦੇ ਮਨ 'ਤੇ ਪੜ੍ਹਾਈ ਦਾ ਇੰਨਾ ਬੋਝ ਪਾਉਣਾ ਤੇ ਅਸੀਂ ਕਿਹੜਾ ਨੌਕਰੀ ਕਰਵਾਉਣੀ ਹੈ? ਅਸੀਂ ਤਾਂ ਨਹੀਂ ਆਖਦੇ, ਉਸਦੀ ਆਪਣੀ ਮਰਜ਼ੀ ਹੈ। ਨੌਕਰੀ ਨਾ ਵੀ ਕਰਨੀ ਹੋਵੇ ਤਾਂ ਘਰ 'ਚ ਇੱਕ ਅੱਧਾ ਜੀਅ ਡਾਕਟਰ ਹੋਵੇ, ਬੜੀ ਸੌਖ ਰਹਿੰਦੀ ਹੈ।" ਮੁਸਕਾਨ ਦੀ ਮਾਂ ਬੋਲੀ। "ਜੇ ਡਾਕਟਰ ਬਣਨਾ ਹੋਵੇ ਤਾਂ ਉੱਥੇ ਪੜ੍ਹਾਈ ਮੁੜ ਕੇ ਕਰਨੀ ਪੈਂਦੀ ਹੈ। ਨਾਲੇ ਹੁਣ ਤਾਂ ਹੈਰੀ ਨੇ ਕੰਮ-ਕਾਰ ਸਾਂਭ ਲਿਆ, ਆਪਾਂ ਇੰਤਜ਼ਾਰ ਕਿਸ ਗੱਲ ਦਾ ਕਰੀਏ?" ਹੈਰੀ ਦੀ ਮਾਂ ਨੇ ਕਿਹਾ। ਮੁਸਕਾਨ ਦੇ ਪਾਪਾ ਨੂੰ ਇਹ ਗੱਲ ਸੋਚਦਿਆਂ ਕਿ ਵਿਆਹ ਤੋਂ ਬਾਅਦ ਇੱਥੋਂ ਮੁਸਕਾਨ ਚਲੀ ਜਾਵੇਗੀ, ਗੱਲ ਸੁਖਾਵੀਂ ਨਹੀਂ ਸੀ ਲੱਗ ਰਹੀ। ਉਸਨੇ ਆਖਿਆ ਕਿ ਚਲੋ ਇੱਕ ਅੱਧਾ ਸਾਲ ਹੋਰ ਲਗਵਾ ਕੇ ਡਾਕਟਰੀ ਪੂਰੀ ਕਰ ਲਵੇ। ਆਪਣੀਆਂ ਗੱਲਾਂ ਹੁੰਦਿਆਂ ਦੇਖ ਕੇ ਮੁਸਕਾਨ ਉੱਥੋਂ ਉੱਠ ਕੇ ਉੱਪਰ ਚਲੀ ਗਈ। ਬਾਅਦ ਵਿੱਚ ਹੈਰੀ ਤੇ ਹੈਰੀ ਦੀ ਭੈਣ ਵੀ ਉੱਪਰ ਚਲੇ ਗਏ। "ਤੂੰ ਤਾਂ ਮੇਰੀ ਸਿਫ਼ਾਰਿਸ਼ ਕਰ ਮੁਸਕਾਨ ਕੋਲ," ਹੈਰੀ ਨੇ ਮੁਸਕਾਨ ਵੱਲ ਹੱਥ ਕਰਦੇ ਕਿਹਾ। "ਤੂੰ ਮਨਾ ਲੈ, ਮੈਨੂੰ ਕੀ ਆਖਦਾ ਏਂ?" ਹੈਰੀ ਦੀ ਭੈਣ ਮੁਸਕਰਾ ਰਹੀ ਸੀ। "ਸਾਡਾ ਨਹੀਂ ਉੱਥੇ ਤੁਹਾਡੇ ਬਿਨਾਂ ਜੀਅ ਲੱਗਦਾ," ਉਸਨੇ ਮੁਸਕਾਨ ਦੇ ਕੋਲ ਬੈਠਦਿਆਂ ਆਖਿਆ। "ਤੁਹਾਡੇ ਉੱਥੇ ਕੋਈ ਫਰੈਂਡ ਨਹੀਂ?" ਮੁਸਕਾਨ ਨੇ ਪੁੱਛਿਆ। "ਫਰੈਂਡ ਕਦੋਂ ਬਣਾਵਾਂ? ਇਹ ਤਾਂ ਹਰ ਵੇਲੇ ਮੇਰਾ ਪਹਿਰੇਦਾਰ ਬਣਿਆ ਰਹਿੰਦਾ ਏ," ਕੁੱਕੂ ਨੇ ਹੈਰੀ 'ਤੇ ਜਿਵੇਂ ਇਲਜ਼ਾਮ ਲਗਾਇਆ।
ਤੁਸੀਂ ਉੱਥੇ ਹੋਵੋ," ਉਸ ਨੇ ਮੁਸਕਾਨ ਵੱਲ ਹੱਥ ਕਰਕੇ ਆਖਿਆ, "ਤਾਂ ਅੰਦਰ-ਬਾਹਰ ਤੁਹਾਨੂੰ ਲੈ ਜਾਇਆ ਕਰੇ ਤੇ ਮੈਨੂੰ ਵੀ ਪੂਰਾ ਸਾਹ ਆਵੇ। ਅਸੀਂ ਫ਼ੈਸਲਾ ਕਰਕੇ ਆਏ ਹਾਂ, ਅੰਗੇਜ਼ਮੈਂਟ ਕਰਕੇ ਹੀ ਜਾਣੀ ਹੈ। ਫਿਰ ਆਪੇ ਇੱਕ ਦੂਜੇ ਨੂੰ ਫ਼ੋਨ ਕਰ ਕਰ ਕੇ ਮਨਾ ਲੈਣਗੇ। ਤੁਹਾਨੂੰ ਦੱਸਾਂ, ਇੰਗੇਜਮੈਂਟ ਰਿੰਗ ਖਰੀਦਣ ਲਈ ਹੈਰੀ ਨੇ ਪਹਿਲਾਂ ਡਾਇਮੰਡਸ ਵਾਲੀ ਕਿਤਾਬ ਪੜ੍ਹੀ, ਫਿਰ ਦੋ-ਤਿੰਨ ਦੁਕਾਨਾਂ 'ਤੇ ਡਾਇਮੰਡਸ ਦੀ ਰਿੰਗ ਦੇਖੀ ਹੈ। ਆਖ਼ਿਰ ਜਿਹੜੀ ਪਸੰਦ ਆਈ, ਹੈ ਤਾਂ ਥੋੜ੍ਹੀ ਮਹਿੰਗੀ ਸੀ, $10,000 ਦੀ, ਪਰ ਪਾਪਾ ਨੇ ਲੈ ਦਿੱਤੀ। ਮੈਂ ਸੋਚਿਆ ਭਾਈ ਕੁੜੀ ਵੀ ਕਿੱਡੀ ਕੀਮਤੀ ਹੈ, ਜਿਸ ਨੇ ਪਾਉਣੀ ਹੈ।" ਹੈਰੀ ਦੀ ਭੈਣ ਕੁੱਕੂ ਬੋਲਦੀ ਗਈ। ਹੇਠੋਂ ਦੋਹਾਂ ਦੇ ਮਾਪਿਆਂ ਨੇ ਇਹ ਫ਼ੈਸਲਾ ਕਰ ਲਿਆ ਸੀ ਕਿ ਵਿਆਹ ਭਾਵੇਂ ਕੁਝ ਚਿਰ ਰੁਕ ਕੇ ਕਰ ਲਿਆ ਜਾਵੇ, ਪਰ ਅੰਗੇਜ਼ਮੈਂਟ ਹੋ ਜਾਣੀ ਚਾਹੀਦੀ ਹੈ, ਨਹੀਂ ਤਾਂ ਜਵਾਨ ਮੁੰਡੇ-ਕੁੜੀਆਂ ਦਾ ਸੌ ਪਾਸੇ ਧਿਆਨ ਜਾਂਦਾ ਹੈ। ਐਤਵਾਰ ਵਾਲੇ ਦਿਨ ਸਿਰਫ਼ ਘਰਦਿਆਂ ਦੇ ਸਾਹਮਣੇ ਉਹਨਾਂ ਹੈਰੀ ਤੇ ਮੁਸਕਾਨ ਦੀ ਮੰਗਣੀ ਕਰ ਦਿੱਤੀ। ਹੈਰੀ ਨੇ ਮੁਸਕਾਨ ਦੇ ਖੱਬੇ ਹੱਥ ਦੀ ਚੀਚੀ ਕੋਲ ਵਾਲੀ ਉਂਗਲ ਵਿੱਚ ਜਿਹੜੀ ਡਾਇਮੰਡ ਰਿੰਗ ਪਾਈ, ਉਹ ਬਿਲਕੁਲ ਮੇਚ ਆ ਗਈ। ਇਸ ਤੋਂ ਮਗਰੋਂ ਲਾਲ ਫੁਲਕਾਰੀ ਉੱਪਰ ਦੇ ਕੇ ਹੈਰੀ ਦੀ ਮਾਂ ਨੇ ਉਸ ਦਾ ਮੂੰਹ ਮਿੱਠਾ ਕਰਵਾਇਆ। ਹੈਰੀ ਦੇ ਪਾਪਾ ਨੇ ਜੇਬ 'ਚੋਂ ਕੱਢ ਕੇ ਥੱਬਾ ਨੋਟਾਂ ਦਾ ਉਸ ਨੂੰ ਸ਼ਗਨ ਦਿੱਤਾ। ਮੁਸਕਾਨ ਦੀ ਮੰਮੀ ਹੈਰੀ ਦੀ ਮਾਂ ਲਈ ਕੁੰਦਨ ਦਾ ਸੈੱਟ, ਸਹੁਰੇ ਲਈ ਪਸ਼ਮੀਨੇ ਦੀ ਸ਼ਾਲ ਲੈ ਆਈ। ਮੁਸਕਾਨ ਦੇ ਪਾਪਾ ਨੇ ਦਸਤਖ਼ਤ ਕਰਕੇ ਖਾਲੀ ਚੈੱਕ ਮੁਸਕਾਨ ਦੀ ਝੋਲੀ ਪਾ ਕੇ ਹੱਸ ਕੇ ਕਿਹਾ, "ਪੈਸੇ ਜਿੰਨੇ ਚਾਹੇ ਲਿਖ ਲਈਂ।" ਮਾਂ ਨੇ ਮੱਥੇ 'ਤੇ ਪਿਆਰ ਦਿੱਤਾ। ਮੁਸਕਾਨ ਵੱਲੋਂ ਹੈਰੀ ਦੇ ਰਿੰਗ ਪਾਈ ਗਈ। ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਗਈਆਂ। ਰਸਮ ਪੂਰੀ ਹੋਣ ਮਗਰੋਂ ਮੁਸਕਾਨ ਨੇ ਹੈਰੀ ਦੇ ਮਾਂ-ਪਿਓ ਅਤੇ ਆਪਣੇ ਮਾਂ-ਪਿਓ ਦੇ ਪੈਰੀਂ ਹੱਥ ਲਾਏ। ਇਹ ਗੱਲ ਸਭ ਨੂੰ ਚੰਗੀ ਲੱਗੀ। ਨਾਲ ਇਹ ਵੀ ਫ਼ੈਸਲਾ ਹੋਇਆ, ਇਸ ਮੰਗਣੀ ਬਾਰੇ ਕਿਸੇ ਨੂੰ ਨਾ ਦੱਸਿਆ ਜਾਵੇ, ਕਿਉਂਕਿ ਲੋਕਾਂ ਦੀਆਂ ਨਜ਼ਰਾਂ ਬੜੀਆਂ ਮਾੜੀਆਂ ਹੁੰਦੀਆਂ ਨੇ। ਉਸ ਸ਼ਾਮ ਉਹ ਸਾਰੇ ਸਿਨੇਮਾ ਫ਼ਿਲਮ ਦੇਖਣ ਗਏ। ਹੈਰੀ ਤੇ ਮੁਸਕਾਨ ਨਾਲ-ਨਾਲ ਬੈਠੇ। ਸਾਰਾ ਵੇਲਾ ਹੈਰੀ ਨੇ ਮੁਸਕਾਨ ਦਾ ਹੱਥ ਆਪਣੇ ਹੱਥੀਂ ਫੜੀ ਰੱਖਿਆ। ਅਗਲੇ ਦਿਨ ਉਹਨਾਂ ਨੇ ਚਲਿਆਂ ਜਾਣਾ ਸੀ। ਮੁਸਕਾਨ ਦਾ ਸਾਰਾ ਪਰਿਵਾਰ ਉਹਨਾਂ ਨੂੰ ਦਿੱਲੀ ਤੱਕ ਛੱਡਣ ਗਿਆ। ਤੁਰਨ ਵੇਲੇ ਕਿੰਨੇ ਹੀ ਗਿਫ਼ਟ ਹੈਰੀ ਦੀ ਭੈਣ ਲਈ, ਹੈਰੀ ਲਈ ਲੈਦਰ ਦੇ ਵੱਡੇ ਸਾਰੇ ਪਰਸ ਵਿੱਚ ਪਾ ਕੇ ਉਹਨਾਂ ਨੂੰ ਦਿੱਤੇ। ਏਅਰਪੋਰਟ ਦੇ ਅੰਦਰ ਜਾਣ ਤੋਂ ਪਹਿਲਾਂ ਹੈਰੀ ਦੀ ਮਾਂ ਨੇ ਮੁਸਕਾਨ ਨੂੰ ਪਿਆਰ ਦਿੱਤਾ। ਪਿਓ ਨੇ ਸਿਰ ਪਲੋਸਿਆ। ਹੈਰੀ ਤੇ ਉਸਦੀ ਭੈਣ ਨੇ ਸ਼ੇਕ ਹੈਂਡ ਕੀਤਾ। ਮੁਸਕਾਨ ਨੇ ਹੈਰੀ ਦੇ ਮਾਂ-ਪਿਓ ਦੇ ਪੈਰੀਂ ਹੱਥ ਲਾਏ, ਜਿਹੜੀ ਗੱਲ ਉਹਨਾਂ ਨੂੰ ਬਹੁਤ ਚੰਗੀ ਲੱਗੀ। ਹੈਰੀ ਦੇ ਮਾਂ-ਪਿਓ ਇਹ ਸੋਚ ਕੇ ਬੜੇ ਖੁਸ਼ ਹੋਏ ਕਿ ਕਿੰਨੇ ਚੰਗੇ ਸੰਸਕਾਰਾਂ ਵਾਲੀ ਕੁੜੀ ਹੈ। ਅਗਲੇ ਦਿਨ ਐਤਵਾਰ ਸੀ। ਸਾਰਾ ਦਿਨ ਮੁਸਕਾਨ ਆਰਾਮ ਕਰਦੀ ਰਹੀ। ਉਸਨੂੰ ਇੱਕ ਪਾਸੇ ਲਿਜਾ ਕੇ ਹੌਲੀ ਦੇ ਕੇ ਆਖੇ ਹੈਰੀ ਦੇ ਸ਼ਬਦ, "ਮੁਸਕਾਨ, I love you, I miss you" ਕਿੰਨੀ ਵਾਰੀ ਯਾਦ ਆਏ। ਉਸਨੇ ਵੀ ਜਵਾਬ ਵਿੱਚ ਇਹੀ ਆਖਿਆ ਸੀ, "I will also miss you." ਉਸਨੇ ਕਈ ਵਾਰੀ ਸ਼ੀਸ਼ੇ ਵਿੱਚ ਆਪਣੀ ਸ਼ਕਲ ਦੇਖੀ। ਉਸਨੂੰ ਉਹ ਦਿਨ ਵੀ ਯਾਦ ਆਏ ਜਦੋਂ ਉਹ ਹੈਰੀ ਦੀ ਮਾਂ ਅਤੇ ਭੈਣ ਸਮੇਤ ਉਹਨਾਂ ਦੇ ਨਾਲ ਵਾਲੀ ਕੋਠੀ ਵਿੱਚ ਰਹਿੰਦੇ ਸਨ ਤੇ ਉਹਨਾਂ ਦੇ ਪਾਪਾ ਅਮਰੀਕਾ ਗਏ ਹੋਏ ਸਨ। ਉਹ ਮੇਰੇ ਪਾਪਾ ਨੂੰ ਇਹਨਾਂ ਦਾ ਖ਼ਿਆਲ ਰੱਖਣ ਲਈ ਆਖ ਰਹੇ ਸੀ। ਅੱਠਵੀਂ ਤੱਕ ਹੈਰੀ ਉਸਦੇ ਨਾਲ ਉਸਦੇ ਸਕੂਲ ਵਿੱਚ ਪੜ੍ਹਦਾ ਰਿਹਾ ਸੀ।
ਉਹ ਉਦੋਂ ਛੇਵੀਂ ਕਲਾਸ ਵਿੱਚ ਹੁੰਦੀ ਸੀ। ਉਹਨਾਂ ਦੀ ਹੀ ਗੱਡੀ ਵਿੱਚੋਂ ਦੋਵੇਂ ਭੈਣ-ਭਰਾ ਮੁਸਕਾਨ ਦੇ ਨਾਲ ਸਕੂਲ ਜਾਂਦੇ ਤੇ ਨਾਲ ਹੀ ਵਾਪਸ ਆਉਂਦੇ। ਕਈ ਵਾਰ ਉਸਦੀ ਹੈਰੀ ਨਾਲ ਲੜਾਈ ਹੋ ਜਾਂਦੀ, ਜਦੋਂ ਉਹ ਮੁਸਕਾਨ ਨੂੰ ਕਈ ਨਾਵਾਂ ਨਾਲ ਛੇੜਦਾ। ਕਦੇ ਆਖਦੇ ਕਿ ਕੁੜੀਆਂ ਬੁੱਧੂ ਹੁੰਦੀਆਂ ਹਨ, ਉਹ ਬਿੱਲੀ ਵਾਂਗ ਝਪਟਦੀਆਂ ਤੇ ਆਖਦੀ, ਬੁੱਧੂ ਮੁੰਡੇ ਹੁੰਦੇ ਹਨ। ਕਦੇ ਉਹ ਆਖਦਾ ਕਿ ਐਡੇ ਵੱਡੇ ਲੰਬੇ ਵਾਲ ਰੱਖੇ, ਇਹਨਾਂ ਨੂੰ ਕੀ ਅੰਬ ਲੱਗਣੇ ਆ? ਤੇਰੀ ਰੀਸੇ ਕੁੱਕੂ ਵੀ ਤਰ੍ਹਾਂ-ਤਰ੍ਹਾਂ ਦੇ ਸ਼ੈਂਪੂ ਵਰਤਦੀ ਐ, ਲੰਬੇ ਵਾਲਾਂ 'ਚ ਜੂੰਆਂ ਪੈ ਜਾਂਦੀਆਂ ਨੇ, ਤੇਰੇ ਵੀ ਹੋਣਗੀਆਂ। ਮੁਸਕਾਨ ਖਿਝ ਕੇ ਆਖਦੀ, ਮੇਰੇ ਨਹੀਂ, ਤੇਰੇ ਕਾਲਰ 'ਤੇ ਚਲੀ ਜਾ ਰਹੀ ਐ, ਤੇ ਝੂਠੀ-ਮੂਠੀ ਉਸਦੇ ਕਾਲਰ ਤੋਂ ਜੂੰ ਫੜਨ ਦਾ ਨਾਟਕ ਕਰਦੀ। ਉਹ ਉਸਦਾ ਹੱਥ ਮਰੋੜਦਾ। ਕੁੱਕੂ ਆਖਦੀ ਕਿ ਮੈਂ ਅੱਜ ਮੰਮਾ ਨੂੰ ਦੱਸਾਂਗੀ। ਕਦੇ-ਕਦੇ ਉਹ ਟਿਫ਼ਨ ਖਿਸਕਾ ਲੈਂਦਾ। ਮੁਸਕਾਨ ਉਸ ਨੂੰ ਬੜੇ ਗੁੱਸੇ ਹੁੰਦੀ। ਉਸਦੀ ਮਾਂ ਕੋਲ ਜਾ ਕੇ ਸ਼ਿਕਾਇਤ ਲਾਉਂਦੀ। ਮਾਂ ਉਸ ਨੂੰ ਝਿੜਕਦੀ, ਕੁੱਕੂ ਉਸ ਨੂੰ ਜੀਭਾਂ ਕੱਢ ਕੇ ਖਿਝਾਉਂਦੀ। ਹੈਰੀ ਦੇ ਜਨਮ ਦਿਨ 'ਤੇ ਮੁਸਕਾਨ ਉਸਦੇ ਲਈ ਗਾਂਧੀ ਵਾਲੇ ਤਿੰਨ ਬੰਦਰਾਂ ਦਾ ਗਿਫਟ ਲੈ ਗਈ। ਗਿਫਟ ਦੇ ਕੇ ਸਾਰਿਆਂ ਨੇ ਉਸਨੂੰ ਛੇੜਿਆ ਕਿ ਮੁਸਕਾਨ ਨੇ ਤੈਨੂੰ ਇਹ ਗਿਫਟ ਦੇ ਦੇ ਕੇ ਅਕਲ ਦੇਣ ਦੀ ਕੋਸ਼ਿਸ਼ ਕੀਤੀ ਹੈ। ਉਹ ਵੀ ਕਿਹੜਾ ਘੱਟ ਸੀ, ਉਹ ਵੀ ਮੁਸਕਾਨ ਦੇ ਜਨਮ ਦਿਨ 'ਤੇ ਬੱਚੇ ਵਾਲੀ ਬਾਂਦਰੀ ਦਾ ਸਟੈਚੂ ਲੈ ਗਿਆ। ਇਹ ਦੇਖ ਕੇ ਉਹ ਕਈ ਦਿਨ ਹੈਰੀ ਨਾਲ ਨਹੀਂ ਸੀ ਬੋਲੀ। ਬਚਪਨ ਦੀਆਂ ਛੋਟੀ-ਛੋਟੀਆਂ ਯਾਦਾਂ ਘੁੰਮ ਰਹੀਆਂ ਸਨ। ਇੰਨੇ ਨੂੰ ਕੇਵਲ ਦਾ ਫ਼ੋਨ ਆਇਆ। ਹੈਲੋ, ਕੀ ਅਮਰੀਕਾ ਵਾਲੇ ਮਹਿਮਾਨ ਚਲੇ ਗਏ? ਕੇਵਲ ਨੇ ਪੁੱਛਿਆ। ਹਾਂ, ਮੁਸਕਾਨ ਨੇ ਜਵਾਬ ਦਿੱਤਾ। ਕੱਲ੍ਹ ਤਾਂ ਕਾਲਜ ਆਵੇਂਗੀ? ਕੇਵਲ ਨੇ ਪੁੱਛਿਆ। ਹਾਂ, ਮੁਸਕਾਨ ਨੇ ਆਖਿਆ। ਅਸੀਂ ਸਾਰਾ ਵੇਲਾ ਤੈਨੂੰ ਯਾਦ ਕਰਦੇ ਰਹੇ, ਇੱਧਰ ਤੂੰ ਇੰਜੋਏ ਕਰਦੀ ਰਹੀ। ਕੇਵਲ ਨੇ ਜਦੋਂ ਆਖਿਆ ਤਾਂ ਮੁਸਕਾਨ ਨੂੰ ਅਜੀਬ ਜਿਹਾ ਲੱਗਿਆ। ਕੱਲ੍ਹ ਮੈਂ ਕਾਲਜ ਆਵਾਂਗੀ, ਆ ਕੇ ਮੁਸਕਾਨ ਨੇ ਗੱਲ ਮੁਕਾਣੀ ਚਾਹੀ। 5 ਮਿੰਟ ਪਹਿਲਾਂ ਆ ਜਾਵੀਂ, ਤੇਰੀ ਸ਼ਕਲ ਦੇਖਣ ਨੂੰ ਅਸੀਂ ਤਰਸ ਗਏ ਹਾਂ, ਕੇਵਲ ਨੇ ਕਿਹਾ। ਉਸਨੇ ਕੋਈ ਉੱਤਰ ਨਾ ਦਿੱਤਾ। ਕੇਵਲ ਨੇ ਸਮਝਿਆ ਕਿ ਘਰਦਿਆਂ ਦਾ ਕੋਈ ਵਿੱਚੇ ਆ ਗਿਆ ਹੋਣਾ ਏ। ਅਗਲੇ ਦਿਨ ਮੁਸਕਾਨ ਜਦੋਂ ਕਾਲਜ ਗਈ ਤਾਂ ਕੇਵਲ ਪਹਿਲਾਂ ਹੀ ਗੇਟ 'ਤੇ ਖੜ੍ਹਾ ਸੀ। ਆਖਣ ਲੱਗਿਆ, ਚੱਲ ਆਪਾਂ ਪਹਿਲਾਂ ਕੌਫੀ ਨਾ ਪੀਈਏ? ਨਹੀਂ, ਮੈਂ ਘਰੋਂ ਬ੍ਰੇਕਫਾਸਟ ਕਰਕੇ ਆਈ ਹਾਂ, ਕਾਫੀ ਦੀ ਕੋਈ ਲੋੜ ਨਹੀਂ, ਬਹੁਤ ਪੀਰੀਅਡ ਮਿਸ ਕਰ ਚੁੱਕੀ ਹਾਂ। ਆਪਣੇ ਅਮਰੀਕਨ ਮਹਿਮਾਨਾਂ ਲਈ ਤਾਂ ਇੰਨੇ ਦਿਨ ਮਿਸ ਕਰ ਸਕਦੀ ਐਂ, ਸਾਡੇ ਲਈ ਇੱਕ ਪੀਰੀਅਡ ਨਹੀਂ, ਕੇਵਲ ਨੇ ਤਾਅਨੇ ਵਾਂਗ ਕਿਹਾ। ਮੁਸਕਾਨ ਨੇ ਕੋਈ ਉੱਤਰ ਨਾ ਦਿੱਤਾ ਤੇ ਅਗਾਂਹ ਕਲਾਸ ਵੱਲ ਚਲੀ ਗਈ। ਕਲਾਸ ਖ਼ਤਮ ਕਰਕੇ ਮੁਸਕਾਨ ਜਦੋਂ ਆਈ, ਕੇਵਲ ਉੱਥੇ ਹੀ ਘੁੰਮ ਰਿਹਾ ਸੀ। ਨਾਲ ਕੰਵਲ ਤੇ ਮੀਤਾ ਵੀ ਸਨ। ਹੁਣ ਚੱਲੀਏ ਕੌਫੀ ਪੀਣ? ਮੁੜ ਕੇਵਲ ਨੇ ਮੁਸਕਾਨ ਨੂੰ ਪੁੱਛਿਆ। ਨਹੀਂ, ਮੇਰਾ ਮੂਡ ਨਹੀਂ, ਆਖ ਕੇ ਕਾਮਨ ਵਿੱਚ ਜਾ ਕੇ ਬੈਠ ਗਈ। ਕੇਵਲ, ਕੰਵਲ ਤੇ ਮੀਤਾ ਵੀ ਉੱਥੇ ਆ ਗਏ। ਸਾਰੇ ਉਹਦੇ ਆਲੇ-ਦੁਆਲੇ ਬੈਠ ਗਏ। ਮੀਤਾ ਬੋਲੀ, ਕੀ ਗੱਲ, ਅੱਜ ਤੂੰ ਅਪਸੈਟ ਕਿਉਂ ਲੱਗ ਰਹੀ ਐਂ? ਅਮਰੀਕਾ ਵਾਲੇ ਮਹਿਮਾਨਾਂ ਨੂੰ ਤੋਰ ਕੇ ਮਨ ਨਹੀਂ ਲੱਗ ਰਿਹਾ? ਹੋਰ ਕੀ, ਮਹਿਮਾਨ ਤਾਂ ਆਉਂਦੇ ਰਹਿੰਦੇ ਨੇ, ਇਸ ਵਿੱਚ ਉਦਾਸ ਹੋਣ ਵਾਲੀ ਕਿਹੜੀ ਗੱਲ? ਮੁਸਕਾਨ ਫਿਰ ਵੀ ਕੁਝ ਨਾ ਬੋਲੀ। ਕੇਵਲ ਨੇ ਆਖਿਆ, ਉਹ ਖਾਸ ਮਹਿਮਾਨ ਸਨ। ਮੁਸਕਾਨ ਉਸ ਵੱਲ ਖਿਝ ਕੇ ਝਾਕੀ। ਚਲੋ ਉਹਨਾਂ ਦੀਆਂ ਗੱਲਾਂ ਨਹੀਂ ਕਰਦੇ, ਆਪਾਂ ਮੁਸਕਾਨ ਨੂੰ ਪੁੱਛਦੇ ਹਾਂ ਕਿ ਇਹ ਪਿਛਲਾ ਹਫ਼ਤਾ ਤੂੰ ਕੀ ਕਰਦੀ ਰਹੀ?" ਕੇਵਲ ਬੋਲਿਆ। ਮੁਸਕਾਨ ਨੇ ਇਸ ਗੱਲ ਦਾ ਵੀ ਕੋਈ ਉੱਤਰ ਨਾ ਦਿੱਤਾ। ਉੱਥੇ ਹੀ ਉਹਨਾਂ ਨੇ ਕੌਫ਼ੀ ਮੰਗਵਾ ਲਈ। ਚੁੱਪਚਾਪ ਮੁਸਕਾਨ ਕੌਫ਼ੀ ਪੀਂਦੀ ਰਹੀ। ਅੱਜ ਮੁਸਕਾਨ ਗੱਲਾਂ ਕਰਨ ਦੇ ਮੂਡ 'ਚ ਨਹੀਂ, ਕੇਵਲ ਬੋਲਿਆ। "ਮੁਸਕਾਨ, ਜਿਹੜੀ ਗੱਲ ਤੈਨੂੰ ਪਸੰਦ ਹੈ ਉਹੀ ਗੱਲ ਕਰ," ਮੀਤਾ ਨੇ ਕਿਹਾ। "ਤੁਸੀਂ ਤਾਂ ਮੈਨੂੰ ਇੰਟੈਰੋਗੇਟ ਕਰ ਰਹੇ ਹੋ, ਜਿਵੇਂ ਮੈਂ ਘਰੋਂ ਭੱਜ ਕੇ ਆਈ ਹੋਵਾਂ," ਮੁਸਕਾਨ ਨੇ ਜ਼ਰਾ ਕੁ ਸੀਰੀਅਸ ਹੋ ਕੇ ਆਖਿਆ। "ਕੌਣ ਸਨ ਉਹ ਮਹਿਮਾਨ ਜਿਨ੍ਹਾਂ ਬਾਰੇ ਕੇਵਲ ਇੰਨਾ ਸੀਰੀਅਸਲੀ ਪੁੱਛ ਰਿਹਾ ਏ?" ਮੀਤਾ ਨੇ ਆਖਿਆ। "ਮੇਰੇ ਪਾਪਾ ਦੇ ਫਰੈਂਡ ਅਮਰੀਕਾ ਰਹਿੰਦੇ ਨੇ, ਉਹ ਆਪਣੀ ਫੈਮਿਲੀ ਨਾਲ ਆਏ ਹੋਏ ਸਨ," ਮੁਸਕਾਨ ਨੇ ਮੀਤਾ ਨੂੰ ਦੱਸਿਆ। "ਉਹ ਸਾਰਾ ਵੇਲੇ ਤੁਹਾਡੇ ਘਰ ਹੀ ਰਹੇ?" ਮੀਤਾ ਨੇ ਪੁੱਛਿਆ। "ਨਹੀਂ, ਵਿੱਚੋਂ ਵਿੱਚੋਂ ਉਹ ਰਿਸ਼ਤੇਦਾਰਾਂ ਨੂੰ ਮਿਲਣ ਜਾਂਦੇ ਸੀ," ਮੁਸਕਾਨ ਨੇ ਜਵਾਬ ਦਿੱਤਾ। "ਫਿਰ ਤੇਰੇ ਲਈ ਕੀ ਲੈ ਕੇ ਆਏ?" ਕੇਵਲ ਨੇ ਪੁੱਛਿਆ। "ਉੱਥੇ ਆਉਣ ਤੋਂ ਪਹਿਲਾਂ ਪੁੱਛਿਆ ਸੀ ਕਿ ਕੀ ਲੈ ਕੇ ਆਈਏ," ਮੁਸਕਾਨ ਨੇ ਕਿਹਾ। "ਮੈਂ ਆਖ ਦਿੱਤਾ ਸੀ ਹੁਣ ਇੱਥੇ ਸਭ ਕੁਝ ਮਿਲਦਾ ਏ, ਪਰ ਅਮਰੀਕਨ ਬਣ ਗਏ ਮੁੰਡੇ ਵਰਗੇ ਮੁੰਡੇ ਇੱਥੇ ਨਹੀਂ ਮਿਲਦੇ," ਕੇਵਲ ਨੇ ਦੂਜੀ ਟਕੋਰ ਕੀਤੀ। "ਮੁੰਡੇ ਸਭ ਥਾਂ ਇੱਕੋ ਜਿਹੇ ਹੁੰਦੇ ਨੇ," ਮੁਸਕਾਨ ਨੇ ਜਦੋਂ ਕਿਹਾ ਤਾਂ ਕੇਵਲ ਖਿੜ ਗਿਆ ਤੇ ਕਿਹਾ, "ਸ਼ੁਕਰ ਹੈ ਤੈਨੂੰ ਇੰਨੀ ਸਮਝ ਹੈ।" ਇੰਨੇ ਨੂੰ ਅਗਲਾ ਪੀਰੀਅਡ ਹੋ ਗਿਆ। ਮੁਸਕਾਨ ਨੇ ਕੱਪ ਚੁੱਕਣ ਆਏ ਮੁੰਡੇ ਨੂੰ ਪੈਸੇ ਦਿੱਤੇ। ਅਗਲਾ ਪੀਰੀਅਡ ਲਾਉਣ ਲਈ ਉੱਠ ਖੜ੍ਹੀ ਹੋਈ ਤੇ ਸਾਰੇ ਆਪੋ ਆਪਣੀਆਂ ਕਲਾਸਾਂ ਵਿੱਚ ਚਲੇ ਗਏ। ਅੱਜ ਮੁਸਕਾਨ ਇੱਕ ਪੀਰੀਅਡ ਪਹਿਲਾਂ ਹੀ ਘਰ ਚਲੀ ਗਈ। ਕੇਵਲ ਆਪਣੀ ਕਾਰ ਕੋਲ ਖੜੋਤਾ ਉਡੀਕਦਾ ਰਿਹਾ ਕਿ ਹੁਣ ਮੁਸਕਾਨ ਕਦੋਂ ਬਾਹਰ ਆਵੇਗੀ। ਜਦੋਂ ਤਕਰੀਬਨ ਸਾਰੇ ਲੋਕੀ ਚਲੇ ਗਏ ਤਾਂ ਕਾਲਜ ਵਿੱਚ ਫਿਰ ਲਾਇਬ੍ਰੇਰੀ ਵਿੱਚ ਗੇੜਾ ਮਾਰ ਆਇਆ, ਪਰ ਮੁਸਕਾਨ ਉੱਧਰ ਕਿਧਰੇ ਨਹੀਂ ਸੀ। ਉਸਨੇ ਫ਼ੋਨ ਕੀਤਾ ਤੇ ਮੁਸਕਾਨ ਨੂੰ ਪੁੱਛਿਆ, "ਅੱਜ ਜਲਦੀ ਘਰ ਚਲੇ ਗਏ?" "ਸਿਰ ਦਰਦ ਕਰਦਾ ਸੀ," ਮੁਸਕਾਨ ਬੋਲੀ। "ਸਿਰ ਵਿੱਚ ਜੋ ਕੂੜ-ਕਬਾੜ ਭਰਿਆ ਏ, ਕੱਢ ਦੇਵੋ ਤੇ ਸਿਰ ਦਰਦ ਦੀ ਗੋਲੀ ਖਾ ਕੇ ਆਰਾਮ ਨਾਲ ਸੌਂ ਜਾਓ। ਜੇ ਅੱਜ ਮੇਰੀ ਕੋਈ ਗੱਲ ਚੰਗੀ ਨਹੀਂ ਲੱਗੀ ਤਾਂ ਉਸ ਲਈ I am sorry." ਮੁਸਕਾਨ ਨੇ ਕੋਈ ਉੱਤਰ ਨਾ ਦਿੱਤਾ। ਅਗਲੇ ਦਿਨ ਮੁਸਕਾਨ ਕਾਲਜ ਨਾ ਗਈ। ਉਸਨੂੰ ਅਜੀਬ-ਅਜੀਬ ਤਰ੍ਹਾਂ ਦੇ ਖ਼ਿਆਲ ਆ ਰਹੇ ਸਨ। ਰਾਤ ਨੂੰ ਉਸਦੀ ਕਈ ਵਾਰੀ ਅੱਖ ਖੁੱਲ੍ਹੀ ਤੇ ਉਹ ਹੈਰੀ ਨਾਲ ਗੱਲਾਂ ਕਰਦੀ ਰਹੀ। ਕੇਵਲ ਨੇ ਫਿਰ ਫ਼ੋਨ ਕੀਤਾ ਤੇ ਪੁੱਛਿਆ, "ਕਾਲਜ ਨਹੀਂ ਆਉਣਾ?" "ਨਹੀਂ," ਮੁਸਕਾਨ ਨੇ ਸੰਖੇਪ ਜਿਹਾ ਉੱਤਰ ਦਿੱਤਾ। "ਤੁਸੀਂ ਤਾਂ ਮਰੀਜ਼ਾਂ ਨੂੰ ਰਾਜ਼ੀ ਕਰਨ ਵਾਲੇ ਡਾਕਟਰ ਬਣਨ ਜਾ ਰਹੇ ਹੋ। ਇਹ ਕੀ ਗੱਲ ਹੋਈ, ਹੁਣ ਆਪ ਹੀ ਮਰੀਜ਼ ਬਣ ਗਏ?" "ਨਹੀਂ, ਮੈਂ ਬਿਮਾਰ ਨਹੀਂ," ਮੁਸਕਾਨ ਨੇ ਫਿਰ ਸੰਖੇਪ ਜਿਹਾ ਉੱਤਰ ਦਿੱਤਾ। "ਅਸੀਂ ਸੋਚ ਰਹੇ ਸੀ ਤੇਰੇ ਘਰ ਆ ਜਾ ਕੇ ਚਾਹ-ਚੂਹ ਹੀ ਪੀ ਆਈਏ, ਨਾਲ ਮੁਸਕਾਨ ਦਾ ਹਾਲ-ਚਾਲ ਪੁੱਛ ਆਈਏ," ਕੇਵਲ ਬੋਲਿਆ। "ਹਾਲ ਮੇਰਾ ਠੀਕ ਹੈ, ਉਂਜ ਚਾਹ-ਚੂਹ ਪੀਣਾ ਆਉਣਾ ਤਾਂ ਬੇਸ਼ੱਕ ਆ ਜਾਓ। ਕੌਣ-ਕੌਣ ਆਓਗੇ?" ਮੁਸਕਾਨ ਨੇ ਪੁੱਛਿਆ। "ਅਸੀਂ ਬਹੁਤੀ ਭੀੜ ਤਾਂ ਕਰਦੇ ਨਹੀਂ ਹੁੰਦੇ, ਬੱਸ ਮੈਂ, ਕੰਵਲ ਤੇ ਮੀਤਾ ਹੋਵਾਂਗੇ," ਮੁਸਕਾਨ ਨੇ ਅੱਗੋਂ ਆਪਣੀ ਮੰਮੀ ਨੂੰ ਦੱਸ ਦਿੱਤਾ। ਆਥਣੇ 4 ਕੁ ਵਜੇ ਉਹ ਸਭ ਪਹੁੰਚ ਹੀ ਗਏ। ਮੁਸਕਾਨ ਦੀ ਮੰਮੀ ਨੇ ਭੁੰਨੇ ਹੋਏ ਕਾਜੂ, ਪੇਸਟਰੀ ਤੇ ਗੁੱਡੇ ਬਿਸਕੁਟ ਪਹਿਲਾਂ ਹੀ ਮੇਜ਼ 'ਤੇ ਢੱਕ ਕੇ ਰੱਖ ਦਿੱਤੇ ਸਨ। ਜਦੋਂ ਉਹ ਆਏ, ਮੁਸਕਾਨ ਹਜੇ ਨਹਾ ਰਹੀ ਸੀ। ਓਨਾ ਚਿਰ ਡਰਾਇੰਗ ਰੂਮ ਵਿੱਚ ਬੈਠ ਕੇ ਗੱਲਾਂ-ਬਾਤਾਂ ਕਰਦੇ ਰਹੇ।
ਆਂਟੀ, ਕੋਈ ਖਾਸ ਹੀ ਮਹਿਮਾਨ ਸੀ ਜਿਸ ਕਰਕੇ ਮੁਸਕਾਨ ਹਫ਼ਤਾ ਕਾਲਜ ਨਹੀਂ ਆਈ?" ਕੇਵਲ ਨੇ ਪੁੱਛਿਆ। "ਮੁਸਕਾਨ ਦੇ ਪਾਪਾ ਦੇ ਫਰੈਂਡ ਸਨ। ਫਰੈਂਡ ਵੀ ਕਾਹਤੋਂ, ਸਮਝੋ ਭਰਾ ਹੀ ਸਨ। ਹਰ ਔਖੇ ਵੇਲੇ ਇੱਕ ਦੂਜੇ ਨਾਲ ਖੜ੍ਹਦੇ ਰਹੇ। ਪਰਿਵਾਰਿਕ ਸਾਂਝ ਐ। ਇਹ ਤਾਂ ਚਾਹੁੰਦੇ ਨੇ ਇਹ ਸਾਂਝ ਗਾਂਹ ਵੀ ਤੁਰਦੀ ਰਹੇ।" ਮੁਸਕਾਨ ਦੀ ਮਾਂ ਨੇ ਦੱਸਿਆ। "ਮੁਸਕਾਨ ਨੇ ਪੂਰਾ ਹਫ਼ਤਾ ਕਲਾਸਾਂ ਮਿਸ ਕੀਤੀਆਂ।" ਮੀਤਾ ਬੋਲੀ। "ਅਸੀਂ ਮੁਸਕਾਨ ਨੂੰ ਮਿਸ ਕਰਦੇ ਰਹੇ। ਹੈਰੀ ਦੇ ਪਾਪਾ ਤਾਂ ਆਖਦੇ ਸਨ ਕਿ ਕਾਹਦੇ ਲਈ ਮੁਸਕਾਨ ਦੀ ਪੜ੍ਹਾਈ ਦਾ ਇੰਨਾ ਬੋਝ ਪਾਇਆ ਏ, ਇਹਨੇ ਕਿਹੜਾ ਨੌਕਰੀ ਕਰਨੀ ਐ।" ਮਾਂ ਨੇ ਦੱਸਿਆ। "ਉਹ ਮੈਡੀਕਲ ਕਰਕੇ ਡਾਕਟਰ ਦੀ ਜੌਬ ਨਹੀਂ ਕਰੇਗੀ? ਉੱਧਰ ਡਾਕਟਰ ਦੀ ਜੌਬ ਬੜੀ ਔਖੀ ਐ। ਨਾਲੇ ਮੁੜ ਕੇ ਜਾ ਕੇ ਉੱਧਰਲੀ ਪੜ੍ਹਾਈ ਕਰਨੀ ਪੈਣੀ ਐ।" ਮੁਸਕਾਨ ਦੀ ਮਾਂ ਨੇ ਦੱਸਿਆ। "ਮੁਸਕਾਨ ਨੇ ਉੱਧਰ ਚਲੇ ਜਾਣਾ ਏ?" ਕੇਵਲ ਨੇ ਪੁੱਛਿਆ। "ਹੈਰੀ ਨਾਲ ਇਸਦੇ ਰਿਸ਼ਤੇ ਦੀ ਗੱਲ ਬੜਾ ਚਿਰ ਪਹਿਲਾਂ ਪੱਕੀ ਹੋ ਚੁੱਕੀ ਐ। ਉੱਧਰ ਉਹਨਾਂ ਦੇ ਕਿੰਨੇ ਹੀ ਸਟੋਰ ਨੇ, ਉਹਨਾਂ ਨੇ ਕਿਹੜੀ ਨੌਕਰੀ ਕਰਵਾਉਣੀ ਐ।" ਮੁਸਕਾਨ ਦੀ ਮਾਂ ਦੱਸ ਰਹੀ ਸੀ। ਮੁਸਕਾਨ ਨਹਾ ਕੇ ਬਾਹਰ ਤਿਆਰ ਹੋ ਕੇ ਆ ਗਈ। ਸਾਰਿਆਂ ਨੂੰ ਹੈਲੋ ਕਰਕੇ ਮੁਸਕਾਨ ਆਪਣੀ ਮਾਂ ਦੇ ਕੋਲ ਆ ਕੇ ਬੈਠ ਗਈ। "ਚਲੋ ਪਹਿਲਾਂ ਚਾਹ ਪੀਓ," ਮੁਸਕਾਨ ਦੀ ਮਾਂ ਨੇ ਉੱਠਦਿਆਂ ਆਖਿਆ। ਮੁਸਕਾਨ ਦੀ ਮਾਂ ਆਪ ਪਲੇਟਾਂ ਵਿੱਚ ਪਾ-ਪਾ ਸਾਰਿਆਂ ਨੂੰ ਚੀਜ਼ਾਂ ਸਰਵ ਕੀਤੀਆਂ। ਮੁਸਕਾਨ ਨੇ ਮਾਂ ਨੂੰ ਆਖਿਆ, "ਮੈਨੂੰ ਸਿਰਫ਼ ਥੋੜ੍ਹੇ ਜਿਹੇ ਕਾਜੂ ਦੇ ਦਿਓ, ਹੋਰ ਮੈਂ ਕੁਝ ਨਹੀਂ ਖਾਣਾ।" "ਕੋਈ ਨਹੀਂ, ਅਸੀਂ ਤੇਰੇ ਹਿੱਸੇ ਦਾ ਖਾ ਲਵਾਂਗੇ," ਕੰਵਲ ਨੇ ਕਿਹਾ। ਕੇਵਲ ਨੂੰ ਤਾਂ ਜਿਵੇਂ ਕੋਈ ਚੀਜ਼ ਲੰਘਦੀ ਹੀ ਨਹੀਂ ਸੀ। ਉਹ ਨੀਵੀਂ ਪਾਈ ਹੌਲੀ-ਹੌਲੀ ਚਾਹ ਪੀਂਦਾ ਰਿਹਾ। "ਤੂੰ ਖ਼ਤਮ ਕਰ ਕਾਕਾ," ਮੁਸਕਾਨ ਦੀ ਮਾਂ ਨੇ ਭਰੀ ਪਲੇਟ ਦੇਖ ਕੇ ਆਖਿਆ। "ਮੇਰੇ ਕੋਲੋਂ ਇੰਨਾ ਨਹੀਂ ਖਾਧਾ ਜਾਣਾ, ਮੁਸਕਾਨ ਮੇਰੇ ਨਾਲ ਸ਼ੇਅਰ ਕਰੇਗੀ।" ਇਹ ਆਖ ਕੇ ਕੇਵਲ ਨੇ ਮੱਲੋ-ਮੱਲੀ ਚੀਜ਼ਾਂ ਉਸਦੀ ਪਲੇਟ ਵਿੱਚ ਪਾ ਦਿੱਤੀਆਂ। "ਮੈਂ ਖਾਣਾ ਹੁੰਦਾ ਮੈਂ ਆਪਣਾ ਹਿੱਸਾ ਨਾ ਖਾਂਦੀ?" ਮੁਸਕਾਨ ਬੋਲੀ। "ਹੁਣ ਤਾਂ ਤੈਨੂੰ ਮੁਸਕਾਨ ਖਾਣੀਆਂ ਪੈਣਗੀਆਂ, ਜੂਠੀਆਂ ਤੈਨੂੰ ਛੱਡਣ ਨਹੀਂ ਦੇਵਾਂਗਾ।" ਚਾਹ ਪੀਣ ਤੋਂ ਮਗਰੋਂ ਉਹ ਇੱਧਰ-ਉੱਧਰ ਦੀਆਂ ਗੱਲਾਂ ਕਰਦੇ ਰਹੇ। ਕੇਵਲ ਨੂੰ ਕੋਈ ਗੱਲ ਨਹੀਂ ਸੀ ਸੁੱਝ ਰਹੀ। ਦਿਨ ਛਿਪਣ ਦਾ ਵੇਲਾ ਹੋ ਗਿਆ। ਉਹ ਆਪਣੇ-ਆਪਣੇ ਘਰਾਂ ਨੂੰ ਚਲੇ ਗਏ। ਘਰ ਨੂੰ ਜਾਂਦਿਆਂ ਕੇਵਲ ਨੇ ਰਾਹ ਵਿੱਚੋਂ ਵਿਸਕੀ ਦਾ ਅੱਧੀਆ ਖਰੀਦਿਆ ਸੀ ਤੇ ਆਪਣੇ ਹੈਂਡ-ਬੈਗ ਵਿੱਚ ਪਾ ਕੇ ਛੁਪਾ ਲਿਆ। ਕੇਵਲ ਨੇ ਇੱਕ ਅੱਧੇ ਪੈੱਗ ਤੋਂ ਬਿਨਾਂ ਕਦੇ ਸ਼ਰਾਬ ਨਹੀਂ ਸੀ ਪੀਤੀ ਤੇ ਅੱਜ ਉਹ ਰੱਜ ਕੇ ਸ਼ਰਾਬ ਪੀਣੀ ਚਾਹੁੰਦਾ ਸੀ। ਅੱਜ ਉਹ ਆਪਣੇ ਕਮਰੇ ਵਿੱਚ ਜਾ ਕੇ ਦਰਵਾਜ਼ਾ ਬੰਦ ਕਰਕੇ ਸ਼ਰਾਬ ਪੀਣਾ ਚਾਹੁੰਦਾ ਸੀ। ਅਗਲੇ ਦਿਨ ਕੇਵਲ ਦੇਰ ਨਾਲ ਜਾਗਿਆ ਤੇ ਦੇਰ ਨਾਲ ਹੀ ਕਾਲਜ ਗਿਆ। ਉਸਦਾ ਮੂੰਹ ਉਤਰਿਆ ਪਿਆ ਸੀ। ਅੱਜ ਜਦੋਂ ਕੰਵਲ, ਮੀਤਾ ਤੇ ਕੇਵਲ ਨੇ ਮੁਸਕਾਨ ਨੂੰ ਕਾਫ਼ੀ ਪੀਣ ਲਈ ਆਖਿਆ, ਮੁਸਕਾਨ ਨੇ ਕੋਈ ਹੀਲ-ਹੁੱਜਤ ਨਾ ਕੀਤੀ। ਚੁੱਪਚਾਪ ਕਰਕੇ ਉਹ ਉਹਨਾਂ ਦੇ ਨਾਲ ਤੁਰ ਪਈ। ਕਾਫ਼ੀ ਪੀਂਦਿਆਂ ਕੇਵਲ ਨੇ ਦੱਸਿਆ ਕਿ PGI ਵਿੱਚ ਇੱਕ ਡਾਕਟਰਨੀ ਅੰਦਰੋਂ ਕਮਰਾ ਬੰਦ ਕਰਕੇ ਪੱਖੇ ਨਾਲ ਲਟਕ ਕੇ ਫਾਹਾ ਲੈ ਕੇ ਮਰ ਗਈ। ਕੁਝ ਮਹੀਨੇ ਪਹਿਲਾਂ ਹੀ ਉਸਦੀ ਇੱਕ ਡਾਕਟਰ ਨਾਲ ਲਵ ਮੈਰਿਜ ਹੋਈ ਸੀ। ਆਤਮ ਹੱਤਿਆ ਦੇ ਕਾਰਨਾਂ ਦਾ ਹਾਲੇ ਪਤਾ ਨਹੀਂ ਲੱਗਿਆ, ਪਰ ਪੁਲਿਸ ਕਾਰਨ ਲੱਭਣ ਦੀ ਕੋਸ਼ਿਸ਼ ਕਰ ਰਹੀ ਹੈ।
ਮੂਰਖ ਨੇ ਉਹ ਲੋਕ ਜਿਹੜੇ ਇਉਂ ਕਰਦੇ ਨੇ। ਨਹੀਂ ਬਣਦੀ ਤਾਂ ਡਾਈਵੋਰਸ ਲੈ ਲਵੋ। ਇਉਂ ਕਰਕੇ ਤੁਸੀਂ ਬੇਗਾਨੇ ਬੰਦੇ ਨੂੰ ਨਹੀਂ, ਸਗੋਂ ਆਪਣਿਆਂ ਨੂੰ ਵੀ ਦੁੱਖ ਦਿੰਦੇ ਹੋ।" ਕੰਵਲ ਬੋਲਿਆ। "ਹੋ ਸਕਦਾ ਡਾਕਟਰ ਨੇ ਕਿਸੇ ਹੋਰ ਨਾਲ ਅਫੇਅਰ ਕਰ ਲਿਆ ਹੋਵੇ ਤਾਂ ਪਤਨੀ ਨੂੰ ਆਪਣੀ ਰਿਜੈਕਸ਼ਨ ਅਤੇ ਇਨਸਲਟ ਲੱਗੀ ਹੋਵੇ। ਇਹੀ ਤਾਂ ਸਾਡੀ ਟ੍ਰੈਜਡੀ ਹੈ। ਅਸੀਂ ਆਪਣੀਆਂ ਨਜ਼ਰਾਂ ਵਿੱਚ ਆਪਣਾ ਮੁੱਲ ਨਹੀਂ ਸਮਝਦੇ, ਉਹੀ ਮੁੱਲ ਸਮਝਦੇ ਹਨ ਜਿਹੜਾ ਲੋਕੀ ਸਾਡਾ ਪਾਉਂਦੇ ਨੇ। ਮੈਨੂੰ ਤਾਂ ਆਤਮ ਹੱਤਿਆ ਕਮਜ਼ੋਰ ਲੋਕਾਂ ਦੀ ਗੱਲ ਲੱਗਦੀ ਹੈ।" ਮੀਤਾ ਬੋਲੀ। "ਨਹੀਂ, ਮੈਨੂੰ ਤਾਂ ਸਗੋਂ ਇਹ ਲੱਗਦਾ ਏ, ਇੱਕ ਕਮਜ਼ੋਰ ਬੰਦਾ ਆਤਮ ਹੱਤਿਆ ਨਹੀਂ ਕਰ ਸਕਦਾ। ਕੋਈ ਤਗੜਾ ਬੰਦਾ ਹੀ ਆਪਣੀ ਮਰਜ਼ੀ ਨਾਲ ਦੁਨੀਆ ਨੂੰ ਰਿਜੈਕਟ ਕਰਕੇ ਜਾ ਸਕਦਾ ਏ।" ਕੇਵਲ ਬੋਲਿਆ। "ਇਸ ਵਿੱਚ ਤਗੜੇ ਮਾੜੇ ਦੀ ਗੱਲ ਨਹੀਂ, ਸਗੋਂ ਕਿਸੇ ਕਮਜ਼ੋਰ ਪਲ ਦੀ ਗੱਲ ਹੁੰਦੀ ਹੈ, ਜਦੋਂ ਬੰਦਾ ਭਾਵੁਕ ਹੋ ਕੇ ਅੱਗਾ ਪਿੱਛਾ ਸਭ ਕੁਝ ਭੁੱਲ ਜਾਂਦਾ ਹੈ, ਬਿਨਾਂ ਸੋਚੇ ਸਮਝੇ ਮੌਤ ਵੱਲ ਤੁਰ ਪੈਂਦਾ ਹੈ। ਇਸੇ ਲਈ ਮੇਰੀ ਦਾਦੀ ਆਖਦੀ ਹੁੰਦੀ ਸੀ, ਫੈਸਲਾ ਕਰਨ ਤੋਂ ਪਹਿਲਾਂ ਇੱਕ ਦਿਨ ਲੰਘਾ ਲਓ, ਮਨ ਠੰਡਾ ਹੋ ਜਾਂਦਾ ਏ, ਫਿਰ ਹੀ ਬੰਦਾ ਸਹੀ ਸੋਚ ਸਕਦਾ ਏ।" ਕੰਵਲ ਬੋਲਿਆ। ਕੇਵਲ ਇਹ ਸਭ ਕੁਝ ਸੁਣ ਰਿਹਾ ਸੀ ਤੇ ਬੋਲਿਆ, "ਕਿਸੇ ਘੜੀ ਜ਼ਿੰਦਗੀ ਤੁਹਾਨੂੰ ਬੇਮਾਇਨੇ ਲੱਗਣ ਲੱਗ ਜਾਂਦੀ ਹੈ। ਜਿਊਣਾ ਵੈਜੀਟੇਬਲ ਐਗਜ਼ਿਸਟੈਂਸ, ਉਦੋਂ ਬੰਦੇ ਨੂੰ ਜਿਊਣ ਮਰਨ ਦਾ ਕੋਈ ਫ਼ਰਕ ਨਹੀਂ ਹੁੰਦਾ। ਤੁਸੀਂ ਤਾਂ ਅੱਜ ਜ਼ਿਆਦਾ ਸੀਰੀਅਸ ਗੱਲਾਂ ਕਰਨ ਲੱਗ ਪਏ ਹੋ।" ਮੁਸਕਾਨ ਨੇ ਆਖਿਆ ਤੇ ਫਿਰ ਕਾਫੀ ਮੁਕਾ ਕੇ ਉੱਠ ਖੜ੍ਹੀ ਹੋਈ। "ਤੇਰੀ ਜ਼ਿੰਦਗੀ ਤਾਂ ਹਰਿਆਲੀ ਹੀ ਹਰਿਆਲੀ ਹੈ, ਇਸ ਲਈ ਇਸ ਤਰ੍ਹਾਂ ਦੀਆਂ ਸੀਰੀਅਸ ਗੱਲਾਂ ਤੈਨੂੰ ਚੰਗੀਆਂ ਨਹੀਂ ਲੱਗਦੀਆਂ।" ਕੇਵਲ ਮੁਸਕਾਨ ਵੱਲ ਝਾਕ ਕੇ ਬੋਲਿਆ। "ਆਪਣੀ ਕਿਸਮਤ ਲੈ ਬਈ, ਕਿਸੇ ਘੜੀ ਰੱਬ ਚੰਗੇ ਮੂਡ 'ਚ ਹੁੰਦਾ, ਵਧੀਆ ਸਮਾਂ ਲਿਖ ਦਿੰਦਾ, ਕਿਸੇ ਘੜੀ ਰੱਬਣੀ ਨਾਲ ਗੁੱਸੇ ਹੋਇਆ ਹੁੰਦਾ ਤੇ ਬੰਦੇ ਦੀ ਕਿਸਮਤ ਵੀ ਬੇਦਿਲੀ ਨਾਲ ਝਰੀਟ ਦਿੰਦਾ।" ਕੰਵਲ ਹੱਸ ਕੇ ਬੋਲਿਆ। "ਚਲੋ ਬਈ, ਪਹਿਲਾਂ ਪੜ੍ਹ-ਪੜ੍ਹ ਡਾਕਟਰ ਬਣੋ, ਫਿਰ ਨੌਕਰੀ ਕਰੋ। ਡਾਕਟਰ ਸਾਹਿਬ ਸਕੂਟਰ ਦੀ ਥਾਂ ਕਾਰ ਖਰੀਦ ਲੈਂਦੇ ਨੇ, ਸਰਕਾਰੀ ਕੁਆਟਰ ਦੀ ਥਾਂ ਆਪਣੀ ਕੋਠੀ ਬਣਾ ਲੈਂਦੇ ਨੇ। ਬੱਚਿਆਂ ਨੂੰ ਵੀ ਡਾਕਟਰ ਬਣਾਉਣਾ ਚਾਹੁੰਦੇ ਨੇ, ਬਣ ਜਾਣ ਤਾਂ ਠੀਕ, ਨਹੀਂ ਤਾਂ ਬਾਹਰ ਪੜ੍ਹਨ ਦੇ ਬਹਾਨੇ ਭੇਜ ਦਿੰਦੇ ਨੇ। ਉੱਥੇ ਉਹ ਮੇਮਾਂ ਦੇ ਮਗਰ ਤੁਰੇ ਫਿਰਦੇ ਰਹਿੰਦੇ ਨੇ। ਕਿਸੇ ਮੇਮ ਨੂੰ ਵਿਆਹ ਲਿਆਉਣਾ ਸ਼ਾਨ ਸਮਝੀ ਜਾਂਦੀ ਹੈ। ਸੁਬਹ ਹੋਤੀ ਹੈ, ਸ਼ਾਮ ਹੋਤੀ ਹੈ, ਯੂੰ ਹੀ ਜ਼ਿੰਦਗੀ ਤਮਾਮ ਹੋਤੀ ਹੈ।" ਆਖ ਕੇ ਮੀਤਾ ਨੇ ਗੱਲ ਮੁਕਾ ਦਿੱਤੀ ਤੇ ਸਾਰੇ ਕਲਾਸਾਂ ਵਿੱਚ ਚਲੇ ਗਏ। ਘਰ ਆ ਕੇ ਮੁਸਕਾਨ ਨੇ ਬੜੇ ਦਿਨ ਮਗਰੋਂ ਆਪਣੀ ਡਾਇਰੀ ਖੋਲ੍ਹੀ ਤੇ ਲਿਖਿਆ ਕਿ ਕੇਵਲ ਮੇਰੇ 'ਚ ਇੰਨੀ ਦਿਲਚਸਪੀ ਕਿਉਂ ਲੈ ਰਿਹਾ ਹੈ? ਮੈਂ ਨਹੀਂ ਚਾਹੁੰਦੀ ਕਿ ਮੈਂ ਕਿਸੇ ਦੇ ਦੁੱਖ ਦਾ ਕਾਰਨ ਬਣਾਂ। ਹੈਰੀ ਤੋਂ ਬਿਨਾਂ ਮੈਂ ਕਦੇ ਕਿਸੇ ਬਾਰੇ ਨਹੀਂ ਸੋਚਿਆ। ਕੇਵਲ ਕਿਉਂ ਮੱਲੋ-ਮੱਲੀ ਹੈਰੀ ਕਾਰਨ ਪਰੇਸ਼ਾਨ ਹੋ ਰਿਹਾ ਏ? ਇਹ ਮੁੰਡੇ ਵੀ ਬੜੇ ਅਜੀਬ ਹੁੰਦੇ ਨੇ। ਜੇ ਕੋਈ ਕੁੜੀ ਉਹਨਾਂ ਦੇ ਆਖੇ ਅਨੁਸਾਰ ਨਾ ਤੁਰੇ ਤਾਂ ਉਸ ਦੇ ਦੁਸ਼ਮਣ ਬਣ ਜਾਂਦੇ ਨੇ। ਇਹ ਵੀ ਭਲਾ ਕੋਈ ਜ਼ਬਰਦਸਤੀ ਹੋਈ? ਮੰਮਾ ਦੱਸਦੇ ਸੀ, ਉਹਨਾਂ ਦੇ ਕਾਲਜ ਵਿੱਚ ਇੱਕ ਮੁੰਡੇ ਕੁੜੀ ਦਾ ਅਫੇਅਰ ਸੀ। ਕੁੜੀ ਦੇ ਘਰਦਿਆਂ ਨੇ ਮੰਗਣੀ ਕਿਤੇ ਹੋਰ ਕਰ ਦਿੱਤੀ। ਕੁੜੀ ਮਾਪਿਆਂ ਅੱਗੇ ਕੁਝ ਵੀ ਨਾ ਬੋਲ ਸਕੀ ਤੇ ਮੁੰਡਾ ਜ਼ਹਿਰ ਖਾ ਕੇ ਮਰ ਗਿਆ। ਮੁੰਡੇ ਦੇ ਦੋਸਤਾਂ ਨੂੰ ਉਸ ਕੁੜੀ 'ਤੇ ਇੰਨਾ ਗੁੱਸਾ ਆਇਆ, ਉਸਨੇ ਇੱਕ ਦਿਨ ਕੁੜੀ ਦੇ ਮੂੰਹ 'ਤੇ ਤੇਜ਼ਾਬ ਸੁੱਟ ਦਿੱਤਾ। ਕੁੜੀ ਹਸਪਤਾਲ ਵਿੱਚ ਤੇ ਮੁੰਡਾ ਜੇਲ੍ਹ ਵਿੱਚ। ਪਤਾ ਨਹੀਂ ਲੋਕ ਕਿਉਂ ਨਹੀਂ ਸੋਚਦੇ ਦੂਸਰੇ ਦੇ ਵੀ ਸਾਰੇ ਫ਼ੈਸਲੇ ਆਪ ਕਰੋ, ਇਹ ਕਾਹਦਾ ਲਵ ਹੋਇਆ? ਇਸੇ ਤਰ੍ਹਾਂ ਸਾਡੀ ਕਲਾਸ ਦੀ ਅਨੀਤਾ ਨੇ ਕਈ ਮੁੰਡਿਆਂ ਨੂੰ ਬੇਵਕੂਫ਼ ਬਣਾਇਆ ਸੀ। ਮਾਂ-ਪਿਓ ਨੂੰ ਪਤਾ ਸੀ ਕਿ ਨੇੜੇ-ਤੇੜੇ ਇਸ ਦਾ ਵਿਆਹ ਨਹੀਂ ਹੋ ਸਕਦਾ। ਉਹਨਾਂ ਨੇ ਇੰਗਲੈਂਡ ਵਿੱਚ ਰਹਿੰਦੇ ਇੱਕ ਲੜਕੇ ਨਾਲ ਵਿਆਹ ਧਰ ਦਿੱਤਾ। ਕੁੜੀ ਦੇ ਦੋਸਤਾਂ ਵਿੱਚ ਥਾਣੇਦਾਰ ਦਾ ਮੁੰਡਾ ਵੀ ਸੀ। ਉਸਨੇ ਕਾਲਜ ਵਿੱਚ ਹੀ ਘੇਰ ਲਈ ਤੇ ਗਾਲ੍ਹਾਂ ਕੱਢੀਆਂ। ਕੁੜੀ ਉਸਨੂੰ ਇੱਕ ਪਾਸੇ ਲੈ ਗਈ ਤੇ ਬੋਲੀ ਕਿ ਤੂੰ ਨਾਰਾਜ਼ ਕਿਉਂ ਹੁੰਦਾ, ਮੈਂ ਵਿਆਹ ਕਰਵਾ ਕੇ ਇੰਗਲੈਂਡ ਚਲੀ ਜਾਵਾਂਗੀ, ਉੱਥੇ ਜਾ ਕੇ ਉਸਨੂੰ ਤਲਾਕ ਦੇ ਦੇਵਾਂਗੀ ਤੇ ਤੈਨੂੰ ਬੁਲਾ ਲਵਾਂਗੀ। ਇਹ ਗੱਲ ਸਾਰਿਆਂ ਨੂੰ ਪਤਾ ਲੱਗ ਗਈ ਸੀ। ਮਗਰੋਂ ਪਤਾ ਨਹੀਂ ਸੀ ਕੀ ਹੋਇਆ। ਅਸੀਂ ਕਿਹੋ ਜਿਹੀਆਂ ਦੁਨੀਆ 'ਚ ਜੀ ਰਹੇ ਹਾਂ। ਸ਼ਾਇਦ ਇਹਨਾਂ ਗੱਲਾਂ ਕਰਕੇ ਸਾਡੀ ਨਾਨੀ ਘੋਰ ਕਲਯੁੱਗ ਆਖਦੀ ਹੈ। ਕੋਈ ਪੁੱਛਣ ਵਾਲਾ ਹੋਵੇ ਕਿ ਕੇਵਲ ਨੂੰ ਮੇਰੇ ਬਾਰੇ ਕੁਝ ਵੀ ਸੋਚਣ ਦਾ ਕੀ ਹੱਕ ਹੈ? ਹੁਣ ਜਦੋਂ ਉਸਨੂੰ ਤੇਰੇ ਬਾਰੇ ਸਭ ਕੁਝ ਪਤਾ ਲੱਗ ਹੀ ਗਿਆ, ਫਿਰ ਵੀ ਮੇਰੇ ਨਾਲ ਉਸਦਾ ਬਿਹੇਵੀਅਰ ਨਾਰਮਲ ਨਹੀਂ। ਚਲੋ ਦਫ਼ਾ ਹੋ ਜਾਵੇ, ਮੈਂ ਉਸਦੇ ਲਈ ਕਾਹਦੇ ਲਈ ਸੋਚਾਂ? ਇਹ ਸੋਚ ਕੇ ਉਸਨੇ ਡਾਇਰੀ ਲਿਖਣੀ ਬੰਦ ਕਰ ਦਿੱਤੀ।